ਅੱਜ ਬਾਰ੍ਹਵੇਂ ਮਹੀਨੇ ਦੀ ਸੱਤ ਤਰੀਕ, ਸਾਲ ਦੋ ਹਜ਼ਾਰ ਪੱਚੀ, ਦਿਨ ਐਤਵਾਰ, ਤੇ ਸਮਾਨ ਸੱਲਾ ਇਕੱਠਾ ਕਰਕੇ ਤੇ ਨੀਲੇ ਝੋਟਿਆਂ ਤੇ ਟੰਗ ਲਿਆ ਤੇ ਹੁਣ ਆਪਾਂ ਅੱਗੇ ਵੱਲ ਚੱਲਦੇ ਆਂ। ਇੰਦੌਰ ਤੋਂ ਆਪਾਂ ਪੰਜਾਹ ਪਚਵੰਜਾ ਕਿਲੋਮੀਟਰ ਪਿੱਛੇ ਆਂ ਤੇ ਲਗਭਗ ਇਹ ਰੋਡ ਹੁਣ ਜਿਹੜੀ ਆਪਾਂ ਨੂੰ ਅੱਗੇ ਮਿਲੂਗੀ ਇੰਦੌਰ ਤੱਕ, ਇਹ ਸਾਰੀ ਟੁੱਟੀ ਵੀ ਹੈ। ਨੈਸ਼ਨਲ ਹਾਈਵੇ ਬਣੀ ਜਾਂਦਾ ਤੇ ਦੋ ਆਪਾਂ ਨੂੰ ਚੜ੍ਹਾਈਆਂ ਪੈਣਗੀਆਂ ਜਿਹੜੀਆਂ ਪੰਦਰਾਂ ਪੰਦਰਾਂ ਕਿਲੋਮੀਟਰ ਦੀਆਂ। ਇਹਦੇ ਨਾਲ ਹੀ ਭੈਣ ਭਰਾ, ਛੋਟੇ ਵੱਡੇ, ਦੇਸਾਂ ਤੇ ਵਿਦੇਸ਼ਾਂ ਵਾਲਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੀ ਆਇਆਂ ਨੂੰ ਆਖਦੇ ਹਾਂ ਅੱਜ ਦੀ ਨਵੀਂ ਵੀਡੀਓ, ਨਵੇਂ ਬਲੌਗ 'ਚ। ਤੇ ਇੱਧਰ ਪੈਟਰੋਲ ਪੰਪ ਤੇ ਜਿਹੜੇ ਰਾਤ ਡਿਊਟੀ ਕਰਦੇ ਸੀ ਉਹ ਚਾਵੜੇ, ਤੇ ਤੜਕੇ ਡਿਊਟੀ ਕਰਦੇ ਆ ਉਹ ਆ ਗਏ ਆ। ਤੇ ਆਪਾਂ ਤੰਬੂ ਇੱਥੇ ਬਾਹਰ ਲਾ ਰੱਖਿਆ ਸੀਗਾ ਤੇ ਬਾਈ ਕਹਿੰਦਾ ਰਾਤ ਅੰਦਰ ਹੀ ਸੋ ਜਾਣਾ ਸੀਗਾ। ਸਤਿ ਸ੍ਰੀ ਅਕਾਲ ਜੀ। ਇਹ ਜਗ੍ਹਾ ਕੌਣ ਸੀ ਹੈ?
ये सनावत।
सनावत। यहाँ से इंदौर कितना का होगा?
सत्तर किलोमीटर।
सत्तर किलोमीटर। मैप तो पचास पचवंजा दिखा रहा है यहाँ पे।
नहीं नहीं,
अच्छा, रास्ता कैसा मिलेगा आगे?
ऐसा ही रास्ता मिलेगा।
मतलब कि कई कह रहे हैं कि दो मतलब ऊपर चढ़ाई भी आएगी।
हाँ, थोड़ा चढ़ाई लगेगा ना, वो आपको एक बार का तीन किलोमीटर का लगेगा और एक बार का पाँच किलोमीटर का लगेगा,
ठीक है, एक बार तीन किलोमीटर, एक बार पाँच किलोमीटर का।
दो चढ़ाई आएगा।
और रोड ये साफ ही रहेगी मतलब?
हाँ हाँ, कोई दिक्कत नहीं।
ठीक है।
पर आज आप थोड़ा जल्दी कर लेना, क्योंकि नाइट मत होने देना, क्योंकि आज संडे है, जाम लगता है बहुत वो उसमें।
हाँ जी हाँ जी, जाम लगता है इसी रोड पे,
हाँ, वो वहाँ घाट में ही लगेगा, कम से कम पाँच पाँच छः छः घंटे दिन भर का जाम लग जाता है,
दिन भर का जाम लगा रहता है। ठीक,
क्योंकि उधर इंदौर से इधर आने वाले रहते हैं, छुट्टी रहती शनिवार के दिन, तो शनिवार और संडे दो दिन जाम ही रहता है।
हाँ जी हाँ जी,
पर कोई दिक्कत नहीं, चले जाओगे आप तो।
ਠੀਕ ਹੈ, ਠੀਕ, ਹਾਂਜੀ ਹਾਂਜੀ। ਤੇ ਜਿਵੇਂ ਬਾਈ ਨੇ ਦੱਸਿਆ ਵੀ ਉਹ ਜਿਹੜੇ ਚੜ੍ਹਾਈ ਪਊਗੀ ਉੱਥੇ ਜਾਮ ਆ ਜਿਹੜਾ ਵਾਹਵਾ ਵੱਡਾ ਲੱਗ ਜਾਂਦਾ, ਇੱਕ ਇੱਕ ਦਿਨ ਦਾ ਹੀ ਜਾਮ ਲੱਗਿਆ ਰਹਿੰਦਾ ਹੈਗਾ, ਪੰਜ ਪੰਜ ਛੇ ਛੇ ਘੰਟੇ ਜਿਹੜਾ ਜਾਮ ਲੱਗਿਆ ਰਹਿੰਦਾ ਹੈ। ਠੀਕ ਭਈਆ, ਓਕੇ, ਬਹੁਤ ਬਹੁਤ ਧੰਨਵਾਦ ਆਪਕਾ। ਵਾਹਿਗੁਰੂ ਜੀ, ਅੱਜ ਦਾ ਜਿਹੜਾ ਸਫ਼ਰ ਆਪਣਾ ਸੁਖਦਮਈ ਹੋਵੇ, ਸਾਰਿਆਂ ਦਾ ਦਿਨ ਖੁਸ਼ੀਆਂ ਭਰਿਆ ਬਤੀਤ ਹੋਵੇ ਤੇ ਆਪਣਾ ਵੀ। ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੇ ਗੂਗਲ ਮੈਪ ਆਪਾਂ ਨੂੰ ਪਚਵੰਜਾ ਕਿਲੋਮੀਟਰ ਦੱਸੀ ਜਾਂਦਾ ਤੇ ਬਾਈ ਕਹਿੰਦਾ ਬਈ ਸੱਤਰ ਕਿਲੋਮੀਟਰ ਹੈ। ਹੁਣ ਸਮਝ ਨਹੀਂ ਆਉਂਦੀ ਵੀ ਬਾਈ ਦੀ ਮੰਨੀਏ ਕਿ ਜਾਂ ਗੂਗਲ ਮੈਪ ਦੀ ਮੰਨੀਏ। ਇੱਕ ਗੱਲ ਹੋਰ ਦੱਸੀ ਹੈ ਬਾਈ ਨੇ ਵੀ ਇਸ ਰੋਡ ਤੇ ਜਿਹੜਾ ਜਦੋਂ ਆਪਾਂ ਇੰਦੌਰ ਦੇ ਨੇੜੇ ਪਹੁੰਚਾਂਗੇ ਤੇ ਉਦੋਂ ਜਾਮ ਵੀ ਵਾਹਵਾ ਵੱਡਾ ਲੱਗਦਾ ਹੈ, ਤਿੰਨ ਤਿੰਨ ਚਾਰ ਚਾਰ ਘੰਟਿਆਂ ਦਾ ਜਿਹੜਾ ਜਾਮ ਲੱਗਿਆ ਰਹਿੰਦਾ ਹੈਗਾ। ਤੇ ਬਾਕੀ ਆਪਣੇ ਤਾਂ ਸਾਈਕਲ ਹੈ ਨਾਲ ਨਾਲ ਦੀ ਹੌਲੀ ਹੌਲੀ ਲੰਘ ਹੀ ਜਾਣਗੇ। ਚੱਲਦੇ ਹਾਂ ਅੱਗੇ ਵੱਲ। ਤਿੰਨ ਕਿਲੋਮੀਟਰ ਚੱਲ ਕੇ ਆਏ ਆ ਤੇ ਜਿਵੇਂ ਆਪਾਂ ਨੂੰ ਬਾਈ ਨੇ ਦੱਸਿਆ ਸੀ ਪੈਟਰੋਲ ਪੰਪ ਵਾਲੇ ਨੇ ਵੀ ਤੁਹਾਨੂੰ ਇਸ ਰੋਡ ਤੇ ਜਾਮ ਮਿਲੂਗਾ ਹੀ ਮਿਲੂਗਾ, ਤੇ ਤੜਕੇ ਤੜਕੇ ਹੀ ਜਾਮ ਲੱਗਿਆ ਪਿਆ। ਸਾਧਨਾਂ ਦੀ ਦੇਖ ਲਓ ਲਾਈਨ ਲੱਗੀ ਪਈ ਹੈ। ਬਾਕੀ ਆਪਣੀਆਂ ਗੱਡੀਆਂ ਛੋਟੀਆਂ, ਮਾੜੀ ਮੋਟੀ ਸਾਈਡ ਵਿੱਚ ਦੀ ਲੰਘੀ ਜਾਂਦੀਆਂ ਹੌਲੀ ਹੌਲੀ।
ਤੇ ਬਾਈ ਨੇ ਇਹ ਵੀ ਕਿਹਾ ਸੀ ਹਨੇਰਾ ਨਾ ਕਰਿਓ ਕਿਉਂਕਿ ਬਾਅਦ ਚ ਫਸੇ ਰਹੋਗੇ ਜਾਮ 'ਚ। ਪਰ ਆਪਣੀਆਂ ਗੱਡੀਆਂ ਇੰਨੀ ਕੁ ਜਗ੍ਹਾ ਹੋਈ ਦੀ ਰੋਡ ਤੋਂ ਥੱਲੇ ਥੁੱਲੇ ਦੀ ਹੋ ਕੇ ਮਾੜੀ ਮੋਟੀ ਸਾਈਡ ਲੈ ਕੇ ਹੌਲੀ ਹੌਲੀ ਲੰਘ ਹੀ ਜਾਂਦੀਆਂ। ਦੋ ਤਿੰਨ ਦਿਨਾਂ ਦੇ ਆਪਾਂ ਇਹੋ ਜਿਹੀ ਰੋਡ ਉੱਤੇ ਸਫ਼ਰ ਕਰੀ ਜਾਂਦੇ ਆ। ਖੱਡੇ ਖੱਡੇ ਆ, ਕੋਈ ਮਾੜਾ ਮੋਟਾ ਟੋਟਾ ਜਿਹਾ ਸਾਫ਼ ਆਉਂਦਾ, ਨਹੀਂ ਤਾਂ ਇਹੋ ਜਿਹੀ ਟੁੱਟੀ ਫੁੱਟੀ ਰੋਡ ਹੀ ਆਈ ਜਾਂਦੀ ਹੈ, ਜਿਹਦੇ ਵਿੱਚ ਗ੍ਰਿਟ ਪਾਈ ਹੈ, ਗ੍ਰਿਟ ਦੀਆਂ ਰੋੜੀਆਂ ਉਹੀ ਉੱਤੇ ਹੀ ਫਿਰਦੀਆਂ। ਤੇ ਹੁਣ ਆ ਜਿਵੇਂ ਸਾਫ਼ ਟੋਟਾ ਆਇਆ, ਦੋ ਕਿਲੋਮੀਟਰ ਸਾਫ਼ ਆਊਗਾ, ਫੇਰ ਐਵੇਂ ਟੁੱਟੀ ਰੋਡ ਆ ਜੂਗੀ। ਇੰਦੌਰ ਤੋਂ ਆਪਾਂ ਪੰਤਾਲੀ ਕਿਲੋਮੀਟਰ ਪਿੱਛੇ ਆ। ਇੱਧਰ ਗੁਰਦੁਆਰਾ ਸਾਹਿਬ ਆਇਆ ਨੈਸ਼ਨਲ ਹਾਈਵੇ ਤੇ, ਤੇ ਸਾਹਮਣੇ ਉੱਪਰਲੀ ਸਾਈਡ ਨਿਸ਼ਾਨ ਸਾਹਿਬ ਝੁੱਲੀ ਜਾਂਦਾ, ਝੂਲਦੇ ਨਿਸ਼ਾਨ ਸਾਹਿਬ ਪੰਥ ਮਹਾਰਾਜ ਦੇ। ਵਾਹਿਗੁਰੂ ਜੀ। ਇੱਧਰ ਗੁਰਦੁਆਰਾ ਸਾਹਿਬ ਦੇ ਬਾਹਰਲੀ ਸਾਈਡ ਹੀ ਨੈਸ਼ਨਲ ਹਾਈਵੇ ਤੇ ਪੀਵੀ ਨੰਬਰ ਗੱਡੀ ਖੜੀ ਹੈ। ਵਾਹਿਗੁਰੂ ਜੀ। ਗੁਰਦੁਆਰਾ ਸਾਹਿਬ ਆਣ ਕੇ ਤੇ ਪ੍ਰਸ਼ਾਦਾ ਪਾਣੀ ਛਕ ਲਿਆ ਸੀਗਾ ਤੇ ਇੱਧਰ ਪੰਜਾਬ ਦੀਆਂ ਸੰਗਤਾਂ ਖੜੀਆਂ ਤੇ ਗੱਲਾਂ ਬਾਤਾਂ ਕਰਦੇ ਆਂ। ਸਤਿ ਸ੍ਰੀ ਅਕਾਲ ਬਾਈ, ਕਿਹੜੀ ਜਗ੍ਹਾ ਤੋਂ ਆਏ ਹੋ?
ਸਤਿ ਸ੍ਰੀ ਅਕਾਲ ਜੀ। ਅਸੀਂ ਪੰਜਾਬ ਤੋਂ ਆਏ ਹਾਂ ਜੀ, ਲੁਧਿਆਣਾ ਜ਼ਿਲ੍ਹਾ।
ਲੁਧਿਆਣਾ।
ਹਾਂਜੀ ਹਾਂਜੀ, ਤਹਿਸੀਲ ਪਿੰਡ ਹੈਗਾ ਰਸੀਨ, ਤਹਿਸੀਲ ਰਾਏਕੋਟ।
ਤੇ ਪਿੰਡ? ਠੀਕ ਹੈ। ਤੇ ਦਰਬਾਰ ਸਾਹਿਬ ਦਰਸ਼ਨ ਕਰਕੇ ਆਏ ਹੋ?
ਹਾਂਜੀ ਹਾਂਜੀ, ਕਰਿਆ ਅਸੀਂ ਅਠਾਈ ਤਰੀਕ ਨੂੰ ਪਿੰਡੋਂ ਚੱਲੇ ਸੀ।
ਕਿੰਨੇ ਦਿਨ ਹੋ ਗਏ ਚੱਲਿਆਂ ਨੂੰ? ਅਠਾਈ ਤਰੀਕ ਨੂੰ ਚੱਲੇ ਸੀ। ਕਿੱਧਰ ਕਿੱਧਰ ਦੀ ਆਏ ਹੋ?
ਅਸੀਂ ਆਗਰਾ, ਗਵਾਲੀਅਰ, ਇੰਦੌਰ, ਇੱਧਰ ਹੀ ਨਿਕਲ ਗਏ, ਬੁਰਹਾਨਪੁਰ, ਬੁਰਹਾਨਪੁਰ ਦਰਸ਼ਨ ਕੀਤੇ ਤਾਂ ਸੱਚਖੰਡ ਆਨੰਦ ਬਣਾਇਆ ਹੋਇਆ।
ਠੀਕ ਹੈ, ਗੁਰੂ, ਠੀਕ ਹੈ, ਹਾਂਜੀ। ਤੇ ਉਧਰ ਦਰਬਾਰ ਸਾਹਿਬ ਤੋਂ ਕਦੋਂ ਵਾਪਸੀ ਆਏ ਹੋ?
ਦਰਬਾਰ ਸਾਹਿਬ ਤੋਂ ਕੱਲ੍ਹ ਤੁਰੇ ਸੀ।
ਕੱਲ ਤੁਰੇ ਸੀਗੇ।
ਹਾਂਜੀ ਹਾਂਜੀ।
ਤੇ ਪੰਜਾਬ ਵਾਪਸੀ ਕਦੋਂ ਪਹੁੰਚੋਗੇ?
ਪੰਜਾਬ ਅਸੀਂ ਪਹੁੰਚ ਜਾਂਗੇ ਪਰਸੋਂ ਨੂੰ, ਰਾਤ ਨੂੰ ਪਰਸੋਂ ਨੌ ਤਰੀਕ ਨੂੰ।
ਪੰਜ ਸੌ ਨੂੰ ਪਹੁੰਚ। ਠੀਕ ਹੈ। ਕਿੰਨੀਆਂ ਸੰਗਤਾਂ ਆਈਆਂ?
ਅਸੀਂ ਦਸ ਜਾਣੇ ਹੁੰਦੇ ਹਰ ਇੱਕ ਸਾਲ, ਗਿਆਰਾਂ ਬਾਰਾਂ ਸਾਲ ਹੋ ਗਏ ਲਗਾਤਾਰ ਤਕਰੀਬਨ ਆਉਂਦੇ ਨੂੰ, ਮਹਾਰਾਜ ਦੀ ਕਿਰਪਾ ਨਾਲ ਬਾਰਾਂ ਕੁ ਸਾਲ ਹੋ ਗਏ ਨੇ।
ਠੀਕ ਹੈ, ਚਲੋ ਵਧੀਆ ਗੱਲ ਹੈ, ਗੁਰੂ ਮਹਾਰਾਜ ਦੇ ਦਰਸ਼ਨ ਹੋਏ। ਅੱਛਾ, ਠੀਕ ਹੈ। ਵਾਹਿਗੁਰੂ,
ਯਾਤਰਾ ਮੈਂ ਤਾਂ ਤੁਹਾਡੀ ਕੁਰਬਾਨੀ ਬਹੁਤ ਮੰਨਦੇ ਆ, ਤੁਸੀਂ ਕੰਨਿਆ ਕੁਮਾਰੀ ਹੋ ਕੇ ਕਿੱਧਰ ਕਿੱਧਰ ਦੀ ਅੱਠ ਮਹੀਨੇ ਹੋ ਗਏ ਨੂੰ ਪਿੰਡੋਂ ਤੁਰੇ, ਤੁਹਾਡਾ ਬਹੁਤ ਵੱਡਾ ਯਾਰ, ਤੁਸੀਂ ਤਾਂ ਬਹੁਤ
ਬਸ ਗੁਰੂ ਮਹਾਰਾਜ ਦੀ ਕਿਰਪਾ ਹੈ, ਜਿੱਧਰ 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 ਦਾਣਾ ਪਾਣੀ ਲਿਖਿਆ ਹੁੰਦਾ ਉੱਧਰ ਉੱਧਰ ਚੁਗਣਾ ਹੀ ਪੈਂਦਾ ਹੈਗਾ, ਉਹ ਗੱਲ ਹੈ।
ਸਾਰੇ ਇੰਨਾ ਕਿਹੜਾ ਘੁੰਮਦਾ ਨਹੀਂ, ਤੁਸੀਂ ਕਿੱਥੇ ਕਿੱਥੇ ਘੁੰਮੇ।
ਹਾਂਜੀ ਹਾਂਜੀ
ਵਧੀਆ ਵਧੀਆ ਯਾਰ, ਬਹੁਤ ਵਧੀਆ, ਸਾਰੇ ਘੁਮਾ ਦੇ।
ਹਾਂਜੀ ਹਾਂਜੀ। ਆਹ ਦੇਖੋ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ।
ਹਾਂ, ਵਾਹਿਗੁਰੂ ਜੀ ਦੀ ਫਤਿਹ। ਚਲੋ ਤੁਹਾਡੀ ਯਾਤਰਾ ਸੁਖਦਮਈ ਹੋਵੇ, ਵਾਹਿਗੁਰੂ ਜੀ ਮਿਹਰ ਭਰੇ ਹੱਥ ਰੱਖਣ। ਟਾਈਮ ਹੈ ਜਿਹੜਾ ਚਾਰ ਵੱਜ ਗਿਆ ਤੇ ਆਪਾਂ ਇੰਦੌਰ ਤੋਂ ਤੀਹ ਕਿਲੋਮੀਟਰ ਪਿੱਛੇ ਖੜੇ ਆਂ। ਪਿੱਛੇ ਇੱਕ ਇੱਕ ਕਿਲੋਮੀਟਰ, ਡੇਢ ਡੇਢ ਕਿਲੋਮੀਟਰ ਦੀਆਂ ਚੜ੍ਹਾਈਆਂ ਪਈਆਂ ਸੀਗੀਆਂ ਤੇ ਉਹ ਤਾਂ ਆਪਾਂ ਕੱਢ ਲਿਆਏ ਆ। ਤੇ ਇੱਧਰ ਢਾਬਾ ਆਇਆ ਸੀਗਾ, ਚਾਹ ਪੀਣ ਰੁਕੇ ਆ ਕਿਉਂਕਿ ਅੱਗੇ ਦੋ ਚੜ੍ਹਾਈਆਂ ਪੈਣਗੀਆਂ ਆਪਾਂ ਨੂੰ, ਇੱਕ ਤਾਂ ਚਾਰ ਕਿਲੋਮੀਟਰ ਦੀ ਪਊਗੀ, ਇੱਕ ਪੰਜ ਕਿਲੋਮੀਟਰ ਦੀ ਪਊਗੀ। ਤੇ ਐਸੇ ਕਰਕੇ ਥੋੜਾ ਜਿਹਾ ਸਰੀਰ ਆ ਜਿਹੜਾ ਕੈੜਾ ਕਰ ਲਈਏ। ਹਾਂਜੀ, ਕਿਵੇਂ ਸੋਜੀ ਚ ਪਿਆ ਖੜਾ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਹੈ, ਨਵਾ ਕੇ ਲਿਆਂਦਾ ਤੈਨੂੰ, ਹੁਣ ਤਾਂ ਕਾਇਮ ਹੋ ਜਾ, ਚਾਹ ਵੀ ਪਿਆ ਦੇਣੇ ਤੈਨੂੰ।
ਇਹ ਇੱਧਰ ਸਾਡੇ ਕੋਚ ਸਾਹਿਬ, ਸੀਐਮ ਸਾਹਿਬ ਜੀ, ਬਿੱਟੂ ਸੀਐਮ।
ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ ਹੋ?
ਚਾਹ ਚੂ ਪੀ ਕੇ ਕਾਇਮ ਹੋ ਜਾਓ, ਦੋ ਘਾਟਾਂ ਆਉਣੀਆਂ।
ਦੋ ਘੱਟ ਆਉਣੀਆਂ। ਇੰਦੌਰ ਤੇਤੀ ਕਿਲੋਮੀਟਰ ਬਾਕੀ, ਤੇ ਜਿਹੜੀ ਆਪਾਂ ਨੂੰ ਘਾਟ ਦੱਸਿਆ ਸੀ ਆ ਸ਼ੁਰੂ ਹੋ ਗਈ ਹੈ। ਚਾਰ ਕਿਲੋਮੀਟਰ ਦੀ ਕਹਿੰਦੇ ਘਾਟ ਹੈ। ਤੇ ਹਜੇ ਤੱਕ ਤਾਂ ਆਪਣੀਆਂ ਗੱਡੀਆਂ ਚੌਥੇ ਗੇਅਰ 'ਚ ਤੇ ਇਧਰੋਂ ਪਹਿਲੇ ਗੇਅਰ 'ਚ ਤੁਰੀਆਂ ਜਾਂਦੀਆਂ। ਚੱਲਦੇ ਆਂ ਹੌਲੀ ਹੌਲੀ ਤਾਂਹ ਨੂੰ, ਤੇ ਉਵੇਂ ਉਵੇਂ ਗੇਅਰ ਜਿਹੜੇ ਛੋਟੇ ਹੋਈ ਜਾਣਗੇ। ਪਹਿਲੀ ਚੜ੍ਹਾਈ ਆਪਾਂ ਦੋ ਕਿਲੋਮੀਟਰ ਜਿਹੜੀ ਕੱਢਤੀ ਹੈ, ਦੋ ਕਿਲੋਮੀਟਰ ਕੱਢ ਕੇ ਆਪਾਂ ਬ੍ਰੇਕ ਮਾਰੀ ਹੈ। ਤੇ ਸਾਧਨ ਹੁਣ ਇਹ ਜਿਹੜੇ ਥੱਲੇ ਨੂੰ ਜਾਈ ਜਾਂਦੇ ਆ, ਬ੍ਰੇਕਾਂ ਦੇ ਬਸ ਪੈਰ ਹੈ ਤੇ ਰੇਸ ਦੀ ਜ਼ਰੂਰਤ ਨਹੀਂ ਗੀ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿਹੜੇ ਸਾਈਡ ਤੋਂ ਆਪਾਂ ਆਏ ਆ। ਘੁੰਮਦੇ ਘੁਮਾਉਂਦੇ ਸੱਪ ਤਰ੍ਹਾਂ ਨਾਗਵਾਲ ਜੇ ਮਾਰਦੇ ਤੇ ਭਾਈ ਉਹ ਟਰੱਕ ਖੜਾ, ਉਧਰੋਂ ਆਏ ਆ। ਜ਼ੂਮ ਕਰਕੇ ਦਿਖਾਉਂਦੇ ਆਪਾਂ। ਇਹ ਆ ਜਿਹੜੀ ਗੱਡੀ ਮੁੜੀ ਜਾਂਦੀ ਹੈ, ਇਸ ਜਗ੍ਹਾ ਤੋਂ ਆਪਾਂ ਆਏ ਆ। ਤੇ ਦੇਖ ਲਓ ਇਧਰੋਂ ਐਵੇਂ ਹੁੰਦੇ ਹੁੰਦੇ ਘੁੰਮਦੇ ਘੁਮਾਉਂਦੇ ਤੇ ਇਧਰਲੀ ਸਾਈਡ ਆਣ ਕੇ ਆਪਣਾ ਸਾਈਕਲ ਖੜਾ ਹੈ। ਤੇ ਪਹਿਲੀ ਚੜ੍ਹਾਈ ਆਪਾਂ ਦੋ ਕਿਲੋਮੀਟਰ ਜਿਹੜੀ ਕੱਢ ਲਈ ਹੈ ਤੇ ਦੋ ਕਿਲੋਮੀਟਰ ਬਾਕੀ ਰਹਿ ਗਈ ਹੈ। ਤੇ ਇਸ ਸਾਈਕਲ ਦਾ ਇਹ ਸੁੱਖ ਹੈ ਕਿ ਇਹਦੇ ਜਿਵੇਂ ਜਿਵੇਂ ਚੜ੍ਹਾਈਆਂ ਚੜ੍ਹੀ ਜਾਂਦੇ ਆ ਤੇ ਆਪਾਂ ਨੂੰ ਸਾਹ ਚੜ੍ਹਦਾ ਤੇ ਗੇਅਰ ਜਿਵੇਂ ਛੋਟਾ ਕਰ ਲੈਂਦੇ ਆ। ਤੇ ਦੇਸੀ ਸਾਈਕਲ ਹੁੰਦਾ ਜਿਹੜਾ ਆਪਾਂ ਪਹਿਲਾਂ ਸਫ਼ਰ ਸ਼ੁਰੂ ਕੀਤਾ ਸੀ, ਉਹਦਾ ਇਹ ਸੀਗਾ ਕਿ ਥੋੜ੍ਹੀ ਦੇਰ ਤੱਕ ਆਪਾਂ ਜ਼ੋਰ ਮਾਰਦੇ ਸੀਗੇ, ਜਦੋਂ ਸਾਹ ਚੜ੍ਹ ਜਾਂਦਾ ਸੀਗਾ ਫਿਰ ਉਹਨੂੰ ਬਰੋਬਰ ਹੀ ਆਪਣੇ ਨਾਲ ਤੋਰ ਲੈਂਦੇ ਸੀਗੇ। ਤੇ ਇਹਦਾ ਇਹ ਸੁੱਖ ਹੈ, ਹੌਲੀ ਹੌਲੀ ਮੱਠੀ ਮੱਠੀ ਚਾਲ 'ਚ ਤੁਰਿਆ ਆਉਂਦਾ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਵੱਲ ਨੂੰ। ਪਹਿਲੀ ਘਾਟ ਹੈ ਜਿਹੜੀ ਆਪਾਂ ਲੰਘ ਆਏ ਆ। ਤੇ ਆਉਂਦੇ ਆਪਣੇ ਸਾਥੀ, ਪੈਡਲਾਂ ਤੇ ਪੈਰ ਰੱਖੇ ਹੋਏ ਆ ਤੇ ਬ੍ਰੇਕਾਂ ਤੇ ਹੱਥ ਹੈ। ਐਡੀ ਕੋਈ ਜ਼ਿਆਦਾ ਚੜ੍ਹਾਈ ਹੈ ਨਹੀਂ ਸੀਗੀ, ਜਿਵੇਂ ਆਪਾਂ ਨੂੰ ਚਾਰ ਕਿਲੋਮੀਟਰ ਦੀ ਦੱਸਿਆ ਸੀਗਾ ਤੇ ਲਗਭਗ ਮੈਨੂੰ ਲੱਗਦਾ ਢਾਈ ਤੋਂ ਤਿੰਨ ਕਿਲੋਮੀਟਰ ਦੀ ਚੜ੍ਹਾਈ ਸੀਗੀ। ਆ ਗਿਆ ਹਰਪਾਲ ਬਾਈ ਵੀ ਆਪਣਾ। ਤੇ ਇੱਧਰ ਪਲੇਨ ਇਲਾਕਾ ਆ ਗਿਆ। ਤੇ ਦੂਜੀ ਜਿਹੜੀ ਘਾਟ ਪਊਗੀ ਉਹ ਆਪਾਂ ਨੂੰ ਇੰਦੌਰ ਦੇ ਨੇੜੇ ਜੇ ਪਊਗੀ, ਪੰਦਰਾਂ ਕਿਲੋਮੀਟਰ ਪਿੱਛੇ ਜਿਹੜੀ ਕਹਿੰਦੇ ਆ ਕਿ ਉੱਥੇ ਘਾਟ ਪਊਗੀ। ਤੇ ਵੈਸੇ ਜਿਹੜਾ ਇੰਦੌਰ ਦੇ ਨੇੜੇ ਨੇੜੇ ਇਲਾਕਾ ਲੱਗਦਾ ਸਾਰਾ ਪਹਾੜੀ ਇਲਾਕਾ ਹੈ। ਤੇ ਸਾਹਮਣੇ ਤੁਸੀਂ ਆਲੇ ਦੁਆਲੇ ਪਹਾੜ ਦੇਖੀ ਜਾਂਦੇ ਹੋ। ਗੱਡੀਆਂ ਥੱਲੇ ਨੂੰ ਆਉਂਦੀਆਂ ਲੋਡ ਵਾਲੀਆਂ ਤੇ ਬ੍ਰੇਕਾਂ ਤੇ ਪੈਰ ਹੁੰਦੇ ਆ ਬਸ। ਤੇ ਹੁਣ ਆਪਾਂ ਵੀ ਚੱਲਦੇ ਹਾਂ ਅੱਗੇ ਨੂੰ।
ਦੂਸਰੀ ਘਾਟ ਆਪਣੀ ਸ਼ੁਰੂ ਹੋ ਗਈ ਹੈ। ਪਹਿਲੀ ਘਾਟ ਤਾਂ ਆਪਾਂ ਲੰਘੇ ਆਏ ਸੀਗੇ ਤੇ ਦੂਸਰੀ ਦੇਖਦੇ ਹਾਂ ਕਿੰਨੇ ਕਿਲੋਮੀਟਰ ਦੀ ਹੈ। ਇੱਕ ਵਾਰੀ ਤਾਂ ਪਹਾੜਾਂ ਦੇ ਨਾਲ ਨਾਲ ਰੋਡ ਜਿਹੜੀ ਘੁੰਮੀ ਜਾਂਦੀ ਹੈ ਤੇ ਇੱਧਰ ਜਿਹੜਾ ਨੈਸ਼ਨਲ ਹਾਈਵੇ ਤਿਆਰ ਹੋਈ ਜਾਂਦਾ ਤੇ ਉਹ ਸਾਹਮਣੇ ਪੁਲ ਬਣੀ ਜਾਂਦਾ, ਕਿਉਂਕਿ ਇੱਧਰ ਦੀ ਘਾਟ ਪੈਂਦੀ ਹੈ ਤੇ ਵੱਡੇ ਸਾਧਨਾਂ ਜਿਵੇਂ ਟਰੱਕ ਟਰੁੱਕ ਲੋਡ ਵਾਲੇ ਥੋੜ੍ਹਾ ਜਿਹਾ ਦਬ ਜਾਂਦੇ ਆ। ਤੇ ਇਹ ਜਿਹੜੀ ਹਾਈਵੇ ਆ ਸਿੱਧਾ ਉੱਪਰ ਦੀ ਓਵਰ ਬ੍ਰਿਜ ਬਣੂਗਾ ਤੇ ਉੱਪਰ ਉੱਪਰ ਦੀ ਪਹਾੜੀ ਦੇ ਸਿੱਧਾ ਲੰਘ ਜੂਗਾ। ਉਹ ਤਿਆਰ ਕਰੀ ਜਾਂਦੇ, ਰੋਡ ਬਣੀ ਜਾਂਦੀ ਹੈ। ਆਹ ਘਾਟੀ ਇੱਥੋਂ ਪੰਜ ਸੌ ਮੀਟਰ ਤੋਂ ਸ਼ੁਰੂ ਹੋ ਜਾਂਦੀ ਤੇ ਅੱਗੇ ਦੇਖਦੇ ਆ ਕਿੰਨੀ ਕੁ ਦੂਰ ਤੱਕ ਚੱਲਦੀ ਹੈ। ਵੈਸੇ ਤਾਂ ਪਿਛਲੀ ਘਾਟੀ ਤੇ ਏਡੀ ਕੋਈ ਜ਼ਿਆਦਾ ਲੰਬੀ ਨਹੀਂ ਸੀ ਤੇ ਸਾਈਕਲ ਹੌਲੀ ਹੌਲੀ ਵਧੀਆ ਚੜ ਗਿਆ ਸੀਗਾ। ਤੇ ਇੱਕ ਸਾਹ 'ਚ ਆਪਾਂ ਚੜਾਤਾ, ਜਿੱਥੇ ਆਪਾਂ ਬ੍ਰੇਕ ਮਾਰੀ ਸੀ ਪਹਿਲੀ ਘਾਟੀ ਤੇ, ਉੱਥੇ ਆਣ ਕੇ ਉਹ ਜਿਹੜੀ ਘਾਟੀ ਆ ਖਤਮ ਹੁੰਦੀ ਸੀ, ਉਹ ਟੀਸੀ ਸੀ, ਉਹ ਤੋਂ ਬਾਅਦ 'ਚ ਅੱਗੇ ਢਾਲ ਹੀ ਸੀਗੀ। ਤੇ ਐਸ ਤੇ ਚੱਲਦੇ ਆ, ਕਿੰਨੀ ਕੁ ਲੰਬੀ ਪੈਂਦੀ ਹੈ ਦੇਖਦੇ ਆ। ਇਧਰੋਂ ਮੱਠੀ ਮੱਠੀ ਚੱਲਦੇ ਭਰਿਆ ਹੋਇਆ ਟਰੱਕ ਐਮ ਪੀ ਜ਼ੀਰੋ ਨੌ ਹੌਲੀ ਹੌਲੀ ਚੜਾਈ ਜਿਹੜੀ ਚੜੀ ਜਾਂਦਾ ਤੇ ਮਗਰਲੀ ਸਾਈਡ ਹਲਕੇ ਹਲਕੇ ਪੈਡਲਾਂ ਨਾਲ ਆਉਂਦੇ ਆ। ਹੈਂ ਪਹਿਲੇ ਲਾ ਤੇ ਗੱਡੀ ਛਾਲਾਂ ਮਾਰਦਾ ਜਾਂਦਾ ਲੈ, ਐ ਕਿੱਥੇ ਦਬਦੇ ਆ।
ਛਾਲਾਂ ਮਾਰਦਾ ਹੁੰਦਾ ਉਹ ਤਾਂ।
ਮੱਠੀ ਮੱਠੀ ਚੜਾਈ ਆ ਜਿਹੜੀ ਚੜੀ ਜਾਂਦੇ ਆ ਚੋਬਰ। ਕਹਿੰਦੇ ਸੀ ਦੋ ਚੜਾਈਆਂ ਪੈਣਗੀਆਂ ਤੁਹਾਨੂੰ, ਤੇ ਪਹਿਲੀ ਤਾਂ ਸੌਖੀ ਚੜ ਗਏ ਸੀਗੇ। ਦੇਖਦੇ ਆ ਦੂਜੀ ਚੜਾਈ ਕਿੰਨਾ ਕੁ ਆਪਣਾ ਜ਼ੋਰ ਲਵਾਉਂਦੀ ਆ। ਹਜੇ ਤੱਕ ਤਾਂ ਮੱਠੀ ਮੱਠੀ ਚੜਾਈ ਚੱਲੀ ਜਾਂਦੀ ਹੈ। ਤੇ ਇੱਕ ਵਾਰੀ ਆਪਾਂ ਇੱਕ ਕਿਲੋਮੀਟਰ ਦੀ ਚੜਾਈ ਕੱਢ ਕੇ ਸਾਹ ਲਿੱਤਾ ਤੇ ਹੁਣ ਦੇਖਦੇ ਹਾਂ ਕਿੱਥੇ ਬ੍ਰੇਕ ਮਾਰਾਂਗੇ। ਮਗਰ ਤਾਂ ਮੱਠੀ ਮੱਠੀ ਚੜਾਈ ਚੜ੍ਹਦੇ ਆਏ ਆ, ਜ਼ੋਰ ਤਾਂ ਹੁਣ ਲੱਗੂ ਅਸਲੀ। ਨਾਲ ਦੀ ਨਾਲ ਇਹ ਟਰੱਕ ਘੁੰਮਦੇ ਆ, ਇੱਥੋਂ ਹੀ ਦੋ ਰਾਹ ਕੱਢੇ ਵੇ ਆ ਤੇ ਇੱਧਰ ਦੀ ਗੱਡੀਆਂ ਕਰ ਲਈਆਂ ਆਪਾਂ। ਆਹ ਦੇਖੋ, ਅਸਲੀ ਜ਼ੋਰ ਤਾਂ ਇੱਧਰੋਂ ਲੱਗੂਗਾ ਹੁਣ ਕੀ ਬਣਦਾ। ਲਾਈਟਾਂ ਇੰਡੀਕੇਟਰ ਛੱਡਦੇ ਤੁਰੇ ਆਉਂਦੇ ਆ ਟਰੱਕ। ਚੱਲ ਚੱਲ ਚੱਲ, ਜ਼ੋਰ ਦੁੱਗਣਾ ਲੱਗੀ ਜਾਂਦਾ। ਲਾਲ ਬੱਤੀਆਂ ਨਾ ਦਿਖਾ ਭਰਾ ਬਣ ਕੇ, ਕਹਿੰਦੇ ਉੱਧਰ ਕਰ ਲੋ। ਐਂ ਦੀ ਇੱਕਦਮ ਉੱਤੋਂ ਚੜਾਈ ਵਾਲੀ ਐ ਤੇ ਸਾਧਨ ਉਤਰਦੇ ਆ ਤੇ ਇੱਧਰ ਦੀ ਸਾਧਨ ਜਾਂਦੇ ਆ।
ਆਹ ਚੜ੍ਹਾਈ ਹੈ। Thank you. ਦੇਖਦੇ ਆ ਕਿੱਥੇ ਜਾ ਕੇ ਚੜ੍ਹਾਈ ਪਊਗੀ। ਪਹਿਲੇ ਗੇੜੇ ਤਾਂ ਸੌਖਾ ਹੀ ਚੜ੍ਹ ਗਏ ਸੀਗੇ, ਤੇ ਇੱਧਰੋਂ ਵੀ ਪਹਿਲੇ ਲੋਚ ਹੈ ਤੇ ਇੱਧਰੋਂ ਵੀ। ਆਹ ਦੇਖੋ, ਇੱਥੇ ਆਣ ਕੇ ਰੋਡ ਫੇਰ ਇੱਕ ਹੋ ਜਾਂਦੀ ਹੈ, ਕਿਉਂਕਿ ਚੜ੍ਹਾਈ ਬਾਹਲੀ ਪੈਂਦੀ ਹੈ। ਇੱਕ ਸਾਈਡ ਤੋਂ ਸਾਧਨ ਉਤਰਦੇ ਤੇ ਇੱਕ ਸਾਈਡ ਤੋਂ ਚੜ੍ਹਦੇ ਆ। ਜਿਹੜੇ ਸਾਧਨ ਉਤਰਦੇ ਆ ਫਿਰ ਢਾਲ ਹੁੰਦੀ ਹੈ, ਕਈ ਵਾਰ ਬ੍ਰੇਕਾਂ ਬਰੂਕਾਂ ਘੱਟ ਹੀ ਲੱਗਦੀਆਂ। ਤੇ ਸਾਹ ਤਾਂ ਤੁਸੀਂ ਪਤਾ ਲਾ ਹੀ ਸਕਦੇ ਹੋ ਤੇ ਚੜ੍ਹਾਈ ਜਿਹੜੀ ਵਾਹਵਾ ਹੀ ਕੈੜੀ ਸੀਗੀ। ਪਹਿਲੀ ਘਾਟ ਨੇ ਤਾਂ ਆਪਣਾ ਜ਼ੋਰ ਹੈ ਜਿਹੜਾ ਬਾਹਲਾ ਨਹੀਂ ਲਵਾਇਆ, ਤੇ ਦੂਜੀ ਘਾਟ ਨੇ ਜਿਹੜਾ ਜ਼ੋਰ ਆਪਣਾ ਖਾਸਾ ਹੀ ਲਵਾਇਆ ਹੈ। ਤੇ ਫਤਿਹ ਕਰ ਲਈਆਂ ਦੋਨੇ ਘਾਟਾਂ। ਚੜ੍ਹਾਈ ਦੂਜੀ ਘਾਟ 'ਚ ਵਾਹਵਾ ਹੀ ਸੀਗੀ। ਤੇ ਸਾਹਮਣੇ ਬੋਰਡ ਤੇ ਲਿਖਿਆ ਵਾ ਇੰਦੌਰ ਹੈ ਜਿਹੜਾ ਚੌਵੀ ਕਿਲੋਮੀਟਰ ਬਾਕੀ ਹੈ। ਤੇ ਆਪਣਾ ਹਰਪਾਲ ਬਾਈ ਹਜੇ ਤੱਕ ਮਗਰ ਹੀ ਆ, ਤੇ ਹੌਲੀ ਹੌਲੀ ਆਉਂਦਾ ਨਾ ਮੱਠੀ ਮੱਠੀ ਚਾਲ 'ਚ, ਕਿਉਂਕਿ ਪਿੱਛੇ ਕਈ ਵਾਰੀ ਸਾਹ ਲੈਣ ਖੜ ਜਾਈਦਾ, ਕਿਉਂ ਚੜ੍ਹਾਈ ਖਾਸੀ ਪਈ ਹੈ ਇੱਕਦਮ ਹੀ ਦੋ ਕਿਲੋਮੀਟਰ ਦੀ। ਤੇ ਸਾਹਮਣੇ ਇਧਰੋਂ ਜਿਹੜਾ ਜਾਊਗਾ ਤਾਂ ਉਹਨੂੰ ਘਾਟ ਸ਼ੁਰੂ ਹੋ ਜੂਗੀ। ਸਾਹਮਣੇ ਨਿਸ਼ਾਨ ਵੀ ਦਿੱਤਾ ਵਾ ਵੀ ਘਾਟ ਹੈ ਜਿਹੜੀ ਸ਼ੁਰੂ ਹੈ। ਥੋੜਾ ਜਿਹਾ ਰੁੱਖ ਫੋਨ ਦਾ ਇੱਧਰ ਨੂੰ ਕਰਦੇ ਆ ਤੇ ਸਾਹਮਣੇ ਹੋਟਲ ਹੈ। ਜਦੋਂ ਆਪਾਂ ਘਾਟ ਸ਼ੁਰੂ ਕੀਤੀ ਸੀ ਉਦੋਂ ਦੋ ਦੋ ਕੱਪੀਆਂ ਚਾਹ ਦੀਆਂ ਪੀ ਕੇ ਤੁਰੇ ਸੀਗੇ। ਚੜ੍ਹਾਈਆਂ ਚੜ੍ਹਦਿਆਂ ਚੜ੍ਹਦਿਆਂ ਐਨਰਜੀ ਖਤਮ ਹੋ ਗਈ, ਤੇ ਹੁਣ ਆਪਾਂ ਚਾਹ ਪੀ ਲਈਏ ਤੇ ਫੇਰ ਆਪਾਂ ਜਿਹੜਾ ਚੌਵੀ ਕਿਲੋਮੀਟਰ ਇੰਦੌਰ ਰਹਿ ਗਿਆ ਉਹ ਸਫ਼ਰ ਕਰਾਂਗੇ। ਇੰਦੌਰ ਤੋਂ ਆਪਾਂ ਸਤਾਰਾਂ ਕਿਲੋਮੀਟਰ ਪਿੱਛੇ ਆ ਤੇ ਮੂੰਹ ਹਨੇਰਾ ਹੋ ਗਿਆ, ਸਾਧਨਾਂ ਦੀਆਂ ਲਾਈਟਾਂ ਸਾਰੀਆਂ ਜਗ੍ਹਾ ਲੱਗ ਗਈਆਂ ਤੇ ਇੰਦੌਰ ਸ਼ਹਿਰ ਹੈ ਜਿਹੜਾ ਸ਼ੁਰੂ ਹੋ ਗਿਆ ਲਗਭਗ ਇੱਕ ਹਿਸਾਬ ਨਾਲ, ਕਿਉਂਕਿ ਇੰਦੌਰ ਸ਼ਹਿਰ ਵੀ ਬਹੁਤ ਵੱਡਾ ਹੀ ਹੈ ਤੇ ਆਸੇ-ਪਾਸੇ ਜਿਵੇਂ ਕਲੋਨੀਆਂ ਵਗੈਰਾ ਤੇ ਛੋਟੀ ਮੋਟੀ ਮਾਰਕੀਟ ਆ ਜਾਂਦੀ ਹੈ। ਇਸੇ ਕਰਕੇ ਇੰਦੌਰ ਲਗਭਗ ਹੁਣ ਸ਼ੁਰੂ ਹੋ ਚੁੱਕਿਆ ਹੈ। ਤੇ ਅੱਗੇ ਆਪਾਂ ਨੂੰ ਕੱਲ੍ਹ ਦੇ ਫੋਨ ਆਈ ਜਾਂਦੇ, ਪਰਸੋਂ ਦੇ ਵੀ ਆਈ ਜਾਂਦੇ ਆ, ਕੱਲ੍ਹ ਵੀ ਆਏ ਸੀਗੇ। ਬਾਈ ਆ ਜਿਹੜਾ ਡਿੱਕੀ ਜਾਂਦਾ ਇੰਦੌਰ ਤੋਂ ਹੀ ਆ, ਆਪਣੇ ਚੈਨਲ ਨਾਲ ਜੁੜਿਆ ਹੋਇਆ, ਤੇ ਉਹ ਇੰਦੌਰ ਤੋਂ ਆਪਣੇ ਇੱਧਰ ਨੂੰ ਪੰਦਰਾਂ ਸੋਲਾਂ ਕਿਲੋਮੀਟਰ ਆ ਗਿਆ ਸੀਗਾ ਤੇ ਉਹ ਅੱਗੇ ਕਿਤੇ ਖੜਾ ਤੇ ਫੋਨ ਆਇਆ ਵਾ, ਉੱਥੇ ਜਾ ਕੇ ਹੁਣ ਬ੍ਰੇਕਾਂ ਮਾਰਾਂਗੇ। ਆ ਮੈਨੂੰ ਲੱਗਦਾ ਸਾਰੀ ਰੋਡ ਹੀ ਟੁੱਟੀ ਹੈ, ਪਤਾ ਨਹੀਂ ਕੀ ਗੱਲ ਹੈ। ਦੋ ਤਿੰਨ ਦਿਨਾਂ ਦਾ ਜਦੋਂ ਦਿਨ ਛਿਪ ਜਾਂਦਾ ਤੇ ਉਹ ਤੋਂ ਬਾਅਦ ਚ ਸਾਰੀ ਰੋਡ ਟੁੱਟੀ ਹੋਣ ਲੱਗ ਜਾਂਦੀ ਹੈ। ਅੱਜ ਵੀ ਆਪਾਂ ਇੰਦੌਰ ਦੇ ਜਮਾਂ ਨੇੜੇ ਪਹੁੰਚ ਚੱਲੇ ਆ ਤੇ ਰੋਡ ਹੈ ਜਿਹੜੀ ਚੜ੍ਹਾਈਆਂ ਉਤਰਦੇ ਸਾਰ ਫੇਰ ਟੁੱਟੀ ਆ ਗਈ ਹੈ ਤੇ ਧੂੜ ਮਿੱਟੀ ਬਹੁਤ ਜ਼ਿਆਦਾ ਉਹਦੇ ਕਰਕੇ ਨਾ ਦੰਦਾਂ ਦੇ ਥੱਲੇ ਵੀ ਕਰਚ ਕਰਚ ਹੋਈ ਜਾਂਦੀ ਹੈ ਮਿੱਟੀ ਦੀ।
ਕਿਉਂਕਿ ਉੱਪਰਲੀ ਸਾਈਡ ਜਿਹੜਾ ਓਵਰ ਬ੍ਰਿਜ ਬਣੀ ਜਾਂਦਾ, ਉਹਦੇ ਉੱਤੇ ਮਿੱਟੀ ਮੁੱਟੀ ਭਰਦੇ ਆ, ਤਾਂ ਜਦੋਂ ਮਿੱਟੀ ਸਾਰੀ ਉੱਡ ਉੱਡ ਕੇ ਇੱਧਰਲੀ ਸਾਈਡ ਆਉਂਦੀ, ਇੱਧਰ ਇੱਕ ਸਾਈਡ ਤੇ ਆਵਾਜਾਈ ਹੁੰਦੀ ਹੈ। ਆਹ ਦੇਖੋ, ਧੂੜੋ ਧੂੜ ਹੋਇਆ ਖੜਾ ਕੰਮ। ਪਿੱਛੇ ਨਹਾ ਕੇ ਤਾਂ ਤੁਰੇ ਸੀ ਗੁਰਦੁਆਰਾ ਸਾਹਿਬ 'ਚ, ਤੇ ਜੇ ਹੁਣ ਛੰਨਿਆ ਕੰਨੀ ਦੇਖਦੇ ਆ ਤੇ ਐਵੇਂ ਲੱਗਦਾ ਹਫਤਾ ਹੋ ਗਿਆ ਨਹਾਤੇ ਹੀ ਨਹੀਂ ਆਪਾਂ। ਅੱਜ ਆਹ ਹਾਲਾਤ ਹੋਈ ਪਈ ਆ। ਤੇ ਸਾਹਮਣੇ ਲਾਈਟਾਂ ਦੇਖ ਕੇ ਲੱਗਦਾ ਵੀ ਇੱਥੇ ਵੀ ਥੋੜੀ ਚੜ੍ਹਾਈ ਪਊਗੀ। ਇਹ ਨਹੀਂ ਪਤਾ ਥੋੜੀ ਪਊਗੀ ਕਿ ਬਾਹਲੀ ਪਊਗੀ, ਇਹ ਤਾਂ ਹਜੇ ਤੱਕ ਚੜ੍ਹਾਈ ਨਾਲ ਜਾ ਕੇ ਮੱਥਾ ਲੱਗੂਗਾ, ਉਦੋਂ ਹੀ ਪਤਾ ਲੱਗੂਗਾ। ਤੇ ਸਾਈਕਲ ਵਿਚਾਰੇ ਟੁੱਟੀਆਂ ਰੋਡਾਂ ਤੇ ਡੱਗ ਡੱਗ ਕਰਦੇ ਤੁਰੇ ਜਾਂਦੇ ਆ। ਆਹ ਹਾਲਾਤ ਆ ਇੱਥੋਂ ਦੀ ਰੋਡ ਦੇ। ਤੇ ਆਪਾਂ ਨੂੰ ਇੱਥੇ ਖੜੇ ਨੂੰ ਕਾਫੀ ਟਾਈਮ ਹੋ ਗਿਆ, ਤੇ ਜਿਵੇਂ ਆਪਾਂ ਦੱਸੇ ਸੀ ਆ ਵੀ ਆਪਾਂ ਨੂੰ ਫੋਨ ਆਈ ਜਾਂਦਾ, ਆਪਣੇ YouTube ਦੇ ਨਾਲ ਸੰਗਤਾਂ ਜੁੜੀਆਂ ਹੋਈਆਂ ਇੰਦੌਰ ਤੋਂ, ਤੇ ਸਾਹਮਣੇ ਸਕੂਟੀ ਜਾਈ ਜਾਂਦੀ ਹੈ, ਤੇ ਆਪਾਂ ਨੂੰ ਪਹਿਲਾਂ ਹੀ ਅੱਗੇ ਡਿੱਕੀ ਜਾਂਦੇ ਸੀ। ਇਹ ਇੰਦੌਰ ਤੋਂ ਪੰਜ ਛੇ ਕਿਲੋਮੀਟਰ ਪਹਿਲਾਂ ਇੱਧਰ ਨੂੰ ਸਕੂਟੀ ਲੈ ਕੇ ਆ ਗਏ ਸੀਗੇ, ਤੇ ਹੁਣ ਅੱਗੇ ਅੱਗੇ ਜਾਈ ਜਾਂਦੇ ਆ। ਕਹਿੰਦੇ ਚੱਲਦੇ ਆ, ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਚਾਹ ਪਿਆਉਂਦੇ ਆ। ਸਾਰੀਆਂ ਸੰਗਤਾਂ ਨੂੰ ਪਤਾ ਹੀ ਹੈ, ਜ਼ਿਆਦਾਤਰ ਆਪਾਂ ਚਾਹ ਹੀ ਪੀਦੀ ਹੈ, ਤੇ ਉਹੀ ਗੱਲ ਸਾਰਿਆਂ ਨਾਲੋਂ ਪਹਿਲਾਂ ਕਹਿੰਦੇ ਚਾਹ ਪੀਂਦੇ ਆ ਤੇ ਨਾਲੇ ਗੱਲਾਂ ਬਾਤਾਂ ਕਰਦੇ ਆ। ਤੇ ਆਪਾਂ ਨੂੰ ਇੱਥੇ ਖੜਿਆਂ ਨੂੰ ਵੀ ਅੱਧਾ ਘੰਟਾ ਹੋ ਗਿਆ ਸੀ, ਗੱਲਾਂ ਬਾਤਾਂ ਚੱਲੀ ਜਾਂਦੀਆਂ ਸੀਗੀਆਂ। ਚੱਲਦੇ ਆ ਹੁਣ ਹੋਟਲ ਤੇ, ਚਾਹ ਪੀਂਦੇ ਆ। ਸਮਾਂ ਜਿਹੜਾ ਅੱਠ ਵੱਜ ਗਏ ਤੇ ਆਪਾਂ ਇੱਥੇ ਸੱਤ ਵਜੇ ਪਹੁੰਚ ਗਏ ਸੀਗੇ, ਤੇ ਚਾਹ ਪੀ ਲਈ ਸੀ, ਤੇ ਘੰਟਾ ਹੋ ਗਿਆ ਗੱਲਾਂ ਬਾਤਾਂ ਚੱਲਦਿਆਂ ਨੂੰ। ਤੇ ਬਾਈ ਜੀ ਹੋਰਾਂ ਨਾਲ ਵੀ ਥੋੜੀਆਂ ਮੋਟੀਆਂ ਗੱਲਾਂ ਬਾਤਾਂ ਕਰ ਲਈਏ, ਨਾ ਪੁੱਛ ਲਈਏ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹਾਲ ਚਾਲ?
ਵਧੀਆ ਵਧੀਆ। ਕੀ ਨਾਮ ਆ ਆਪਣਾ?
ਆਪਣਾ ਨਾਮ ਗੁਰਦੀਪ ਸਿੰਘ,
ਗੁਰਦੀਪ ਸਿੰਘ। ਤੇ ਪੰਜਾਬ ਕਿਹੜੀ ਜਗ੍ਹਾ ਤੋਂ?
ਆਪਣਾ ਭੋਗਪੁਰ ਜਲੰਧਰ।
ਠੀਕ ਹੈ। ਤੇ ਇੱਧਰ ਆਇਆਂ ਨੂੰ ਕਿੰਨਾ ਟਾਈਮ ਹੋ ਗਿਆ?
ਇੱਥੇ ਬਾਈ ਬਰਥ ਇੱਥੇ ਹੀ ਨੇ ਆਪਾਂ।
ਠੀਕ ਹੈ। ਤੇ ਗੱਲਾਂ ਬਾਤਾਂ ਵਾਹਵਾ ਸ਼ਹਿਰ ਦੀਆਂ ਚੱਲੀ ਜਾਂਦੀਆਂ ਸੀਗੀਆਂ, ਗੱਲਾਂ ਬਾਤਾਂ ਸੁਣ ਕੇ ਬਹੁਤ ਵਧੀਆ ਲੱਗਿਆ ਸ਼ਹਿਰ, ਤੇ ਬਾਕੀ ਤੜਕੇ ਚੰਗੀ ਤਰ੍ਹਾਂ ਘੁੰਮਾਂਗੇ।
ਹਾਂਜੀ ਹਾਂਜੀ, ਬਹੁਤ ਬਹੁਤ ਜੀ ਆਇਆਂ ਨੂੰ ਤੁਹਾਨੂੰ ਸਾਰਿਆਂ ਨੂੰ।
ਤੁਹਾਡਾ ਬਹੁਤ ਬਹੁਤ ਧੰਨਵਾਦ ਅੱਗੇ ਆਪਾਂ ਨੂੰ ਲੈਣ ਆਏ।
ਬਹੁਤ ਬਹੁਤ ਚੰਗਾ ਲੱਗਾ ਤੁਸੀਂ ਆਏ ਇੱਥੇ। ਆਪਣੇ ਬਹੁਤ ਆਪਣੇ ਪੰਜਾਬੀ ਹੈਗੇ, ਗੁਰਦੁਆਰੇ ਬਹੁਤ ਹੈ, ਇਤਿਹਾਸਿਕ ਗੁਰਦੁਆਰੇ ਹੈਗੇ ਦੋ ਇੱਥੇ ਇੰਦੌਰ 'ਚ, ਇਮਲੀ ਸਾਹਿਬ ਅਤੇ ਬੇਟਮਾ ਸਾਹਿਬ।
ਹਾਂਜੀ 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 ਠੀਕ ਹੈ ਜੀ, ਠੀਕ ਹੈ। ਤੇ ਪੰਜਾਬੀ ਸੰਗਤਾਂ ਕਿੰਨੀਆਂ ਕੁ ਇੱਥੇ?
ਬਹੁਤ ਇੱਥੇ ਲੱਖਾਂ ਦੇ ਹਿਸਾਬ ਨਾਲ ਹੈਗੀ ਸੰਗਤਾਂ, ਅਤੇ ਗੁਰਦੁਆਰੇ ਵੀ ਆਪਣੇ ਪੰਜਾਬੀਆਂ ਦੇ ਵੀ ਵੀਹ ਪੱਚੀ ਹੈਗੇ ਆ, ਅਤੇ ਮੇਰੇ ਖਿਆਲ ਨਾਲ ਪੰਦਰਾਂ ਵੀਹ ਗੁਰਦੁਆਰੇ ਸਿੰਧੀ ਜਿਹੜੇ ਆਪਣੇ ਗੁਰਮੁਖ ਪਿਆਰੇ ਹੈਗੇ ਉਹਨਾਂ ਦੇ ਵੀ ਹੈਗੇ ਗੁਰਦੁਆਰੇ।
ਲਓ ਠੀਕ ਹੈ ਜੀ, ਠੀਕ ਹੈ ਜੀ,
ਅਤੇ ਬਹੁਤ ਸੋਹਣਾ ਇੱਥੇ ਮਤਲਬ ਆਪਣੇ ਸਮਾਗਮ ਵੀ ਬਹੁਤ ਵੱਡੇ ਉਹਦੇ ਤੇ ਲੈਵਲ ਤੇ ਹੁੰਦੇ ਆ।
ਠੀਕ ਹੈ ਜੀ।
ਤੇ ਗੁਰਪੁਰਬ ਤੇ ਬੜੀਆਂ ਸੰਗਤਾਂ ਇਕੱਠੀਆਂ ਹੁੰਦੀਆਂ, ਲਾਗੇ ਲਾਗੇ ਜਿਹੜੇ ਸ਼ਹਿਰ ਆ ਉੱਥੋਂ ਵੀ ਸੰਗਤਾਂ ਆਉਂਦੀਆਂ।
ਹਾਂਜੀ, ਠੀਕ ਹੈ ਜੀ।
ਤੇ ਬਹੁਤ ਸੋਹਣਾ ਇੱਥੇ ਹੈਗਾ, ਪੰਜਾਬ ਹੀ ਹੈ ਸਮਝ ਲਓ ਤੁਸੀਂ।
ਹਾਂਜੀ ਹਾਂਜੀ।
ਤੇ ਕੋਈ ਚੱਕਰ ਨਹੀਂ ਇੱਥੇ, ਜਿੱਦਾਂ ਮਰਜ਼ੀ ਤੁਸੀਂ ਆਓ, ਜਦੋਂ ਮਰਜ਼ੀ ਸੰਗਤਾਂ ਆਉਣ।
ਤੇ ਗੱਲਾਂ ਬਾਤਾਂ ਖਾਸੀਆਂ ਹੋਈਆਂ ਤੇ ਇੱਧਰ ਭੈਣ ਵੀ ਖੜੀ ਹੈ। ਸਤਿ ਸ਼੍ਰੀ ਅਕਾਲ ਭੈਣੇ, ਕੀ ਨਾਮ ਆਪਣਾ?
ਸਤਿ ਸ਼੍ਰੀ ਅਕਾਲ ਵੀਰ। ਰਜਵਿੰਦਰ ਕੌਰ।
ਠੀਕ ਹੈ, ਤੇ ਕਿੰਨਾ ਚਿਰ ਹੋ ਗਿਆ ਆਪਣੇ ਚੈਨਲ ਨਾਲ ਜੁੜਿਆਂ ਨੂੰ?
ਹੋ ਗਏ ਜਦੋਂ ਦੇ ਤੁਸੀਂ ਗੋਆ ਤੋਂ ਚੱਲੇ ਆ ਉਦੋਂ ਦੇ।
ਠੀਕ ਹੈ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਕੀਮਤੀ ਸਮਾਂ ਦੇਈ ਜਾਂਦੇ ਹੋ ਸਾਨੂੰ। ਹਾਂਜੀ, ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ, ਤੇ ਇੱਥੋਂ ਗੁਰਦੁਆਰਾ ਸਾਹਿਬ ਦੀ ਦੂਰੀ ਹੈਗੀ ਹੈ ਲਗਭਗ ਦੋ ਕਿਲੋਮੀਟਰ। ਸਾਹਮਣੇ ਜਿਹੜਾ ਸ਼ਹਿਰ ਹੈ ਜਗਮਗ ਜਗਮਗ ਕਰੀ ਜਾਂਦਾ, ਇੰਦੌਰ ਸ਼ਹਿਰ ਹੈ। ਆਪਾਂ ਇਸ ਟਾਈਮ ਪਹੁੰਚ ਗਏ ਹਾਂ ਇੰਦੌਰ ਬਾਈਪਾਸ ਤੇ, ਤੇ ਸਾਹਮਣੇ ਨੈਸ਼ਨਲ ਹਾਈਵੇ ਲੰਘੀ ਜਾਂਦਾ ਹੈ, ਸ਼ਿਵ ਦੇ ਬੰਨੀ ਜਾਂਦਾ ਸਿੱਧਾ ਬੰਬੇ ਨੂੰ ਇਹ ਹਾਈਵੇ, ਤੇ ਇੱਧਰਲੀ ਸਾਈਡ ਗਵਾਲੀਅਰ ਨੂੰ ਲੰਘ ਜਾਂਦਾ ਹੈ। ਤੇ ਸਾਹਮਣੇ ਇੰਦੌਰ ਸ਼ਹਿਰ ਰਹਿ ਗਿਆ ਜਿਹੜਾ ਥੱਲੋਂ ਦੀ ਪੁਲ ਦੇ ਰੋਡ ਲੰਘੀ ਜਾਂਦਾ। ਤੇ ਆਪਾਂ ਹੁਣ ਜਾਣਾ ਗੁਰਦੁਆਰਾ ਸਾਹਿਬ ਕੰਨੀ। ਤੇ ਮੈਨੂੰ ਲੱਗਦਾ ਬਾਈ ਨੇ ਇੱਧਰ ਨੂੰ ਕਿਹਾ ਸੀ ਵੀ ਇੱਧਰ ਨੂੰ ਮੋੜ ਲਿਓ, ਤੇ ਆਪਾਂ ਇੱਕ ਵਾਰੀ ਇੱਧਰ ਨੂੰ ਮੋੜ ਕੇ ਖੜਾ ਲੈਂਦੇ ਆ ਸਾਈਕਲ। ਪਹੁੰਚ ਗਏ ਆਪਾਂ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ, ਤੇ ਅੱਜ ਦੀ ਰਾਤ ਆਪਣੀ ਇਸ ਗੁਰਦੁਆਰਾ ਸਾਹਿਬ ਹੀ ਬਤੀਤ ਹੋਊਗੀ। ਤੇ ਇੱਧਰ ਗੱਡੀ ਬੈਕ ਹੋਈ ਜਾਂਦੀ ਹੈ, ਐਮਪੀ ਨੰਬਰ ਸਪੈਸ਼ਲ ਬਾਈ ਤਿੰਨ ਚਾਰ ਦਿਨਾਂ ਦਾ ਫੋਨ ਕਰੀ ਜਾਂਦਾ ਸੀਗਾ ਤੇ ਪੂਰੇ ਪਰਿਵਾਰ ਸਮੇਤ ਆਪਾਂ ਨੂੰ ਮਿਲਣ ਆਏ ਆ। ਸਤਿ ਸ੍ਰੀ ਅਕਾਲ। ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਹਾਂਜੀ ਹਾਂਜੀ, ਜਰੂਰ ਜਰੂਰ ਜੀ।
ਕੱਲ ਮਿਲਦੇ ਨਾ। ਵੀਰ ਜੀ, ਬਿਲਕੁਲ ਲੰਗਰ ਕਰੋ।
ਹਾਂਜੀ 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 ਹਾਂਜੀ, ਜਰੂਰ ਜਰੂਰ ਜੀ।
ਮੁਲਾਕਾਤ ਹੋਗੀ।
ਸਤਿ ਸ੍ਰੀ ਅਕਾਲ ਜੀ। ਸਾਹਿਬ ਵਾਹਿਗੁਰੂ ਜੀ ਦੀ ਫਤਿਹ। ਤੇ ਬਹੁਤ ਜ਼ਿਆਦਾ ਆਪਾਂ ਨੂੰ ਇੰਦੌਰ ਦੇ ਵਿੱਚ ਆਉਂਦੇ ਸਾਰ ਹੀ ਪਿਆਰ ਮਿਲ ਰਿਹਾ। ਪਹਿਲਾਂ ਆਪਾਂ ਨੂੰ ਇੱਕ ਪਰਿਵਾਰ ਮਿਲਿਆ ਜਿਹੜਾ ਆਪਾਂ ਨੂੰ ਦੋ ਘੰਟੇ ਪਹਿਲਾਂ ਵੇਟ ਕਰੀ ਗਿਆ ਨੈਸ਼ਨਲ ਹਾਈਵੇ ਤੇ ਇੰਦੌਰ ਤੋਂ ਪਿੱਛੇ ਖੜ ਕੇ, ਤੇ ਫਿਰ ਇਹ ਬਾਈ ਜੀ ਸਪੈਸ਼ਲ ਪੂਰੇ ਪਰਿਵਾਰ ਨਾਲ ਸ਼ਹਿਰ ਤੋਂ ਪੰਦਰਾਂ ਕਿਲੋਮੀਟਰ ਬਾਹਰ ਆਪਾਂ ਨੂੰ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਦੇ ਵਿੱਚ ਮਿਲਣਾ ਹੈ। ਤੇ ਇੱਧਰ ਗੁਰੂ ਕਾ ਲੰਗਰ ਪ੍ਰਸ਼ਾਦਾ ਛਕਦੇ ਆਂ। ਵਾਹਿਗੁਰੂ ਜੀ। ਪ੍ਰਸ਼ਾਦਾ ਛਕ ਕੇ ਤੇ ਆਪਾਂ ਗੁਰਦੁਆਰਾ ਸਾਹਿਬ ਦੀ ਸਰਾਂ ਦੇ ਵਿੱਚ ਆ ਗਏ ਹਾਂ, ਤੇ ਆਪਾਂ ਨੂੰ ਕਮਰਾ ਮਿਲਿਆ ਤਿੰਨ ਸੌ ਇੱਕ ਨੰਬਰ। ਇਹ ਆਪਣਾ ਕਮਰਾ ਹੈ, ਦੋ ਬੈੱਡ ਲੱਗੇ ਹੋਏ ਆ ਤੇ ਕੰਬਲ ਵੀ ਜਿਹੜੇ ਵਾਹਵਾ ਹੀ ਪਏ ਆ, ਤੇ ਆਪਾਂ ਦੋ ਦੋ ਕੰਬਲ ਜੋੜ ਲਿਆ। ਇੱਕ ਬੈੱਡ ਉੱਧਰ ਲੱਗਿਆ ਤੇ ਇੱਕ ਇੱਧਰ ਲੱਗਿਆ, ਤੇ ਮਗਰ ਵੀ ਦੋ ਬੈੱਡ ਲੱਗੇ ਹੋਏ ਆ। ਅੱਜ ਦੀ ਰਾਤ ਆਪਣੀ ਇਸ ਕਮਰੇ ਦੇ ਵਿੱਚ ਬਤੀਤ ਹੋਊਗੀ।
ਤੇ ਇਹਦੇ ਨਾਲ ਹੀ ਅੱਜ ਦੀ ਵੀਡੀਓ ਸਮਾਪਤੀ ਲਈ ਵੱਧਦੀ ਹੈ। ਸਮਾਪਤੀ ਕਰਨ ਤੋਂ ਪਹਿਲਾਂ ਇੱਕ ਬੱਚੇ ਦਾ ਜਨਮ ਦਿਨ ਹੈ। ਬੱਚੇ ਦਾ ਨਾਮ ਹੈਗਾ ਗੁਰਬਾਗ, ਰਾਜਸਥਾਨ ਸ਼੍ਰੀ ਗੰਗਾ ਨਗਰ ਤੋਂ ਹੈ। ਬੱਚੇ ਨੂੰ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਹੋਣ। ਪਰਿਵਾਰ ਨੂੰ ਸਾਰੇ ਨੂੰ ਬੱਚੇ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ। ਤੇ ਕੱਲ ਨੂੰ ਆਪਾਂ ਪੂਰਾ ਇੰਦੌਰ ਸ਼ਹਿਰ ਹੈ ਜਿਹੜਾ ਸਾਰਾ ਘੁੰਮਾਂਗੇ। ਇੱਥੇ ਇੱਕ ਗੁਰਦੁਆਰਾ ਸਾਹਿਬ ਵੀ ਇਤਿਹਾਸਿਕ, ਤੇ ਬਾਕੀ ਜਿਹੜਾ ਵੀ ਕੁਛ ਇੰਦੌਰ ਦਾ ਹੋਇਆ ਉਹ ਆਪਾਂ ਸਾਰਾ ਕੱਲ ਦੀ ਵੀਡੀਓ 'ਚ ਦਿਖਾਵਾਂਗੇ। ਇਹ ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜਿਹੜਾ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਵੀਡੀਓ ਨੂੰ ਸ਼ੇਅਰ ਕਰਦੇ ਹੋ। ਫਿਰ ਤੋਂ ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ। ਕੱਲ ਨੂੰ ਮਿਲਦੇ ਹਾਂ ਨਵੀਂ ਵੀਡੀਓ ਨਵੇਂ ਸਫ਼ਰ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।